ਮਿਆਪੁਰ ਚੰਗਰ ਵਿੱਚ ਦੋ ਨਿਆੰਗਾ ਨੇ ਪ੍ਰਵਾਸੀ ਦੇ ਨਾਲ ਕੀਤਾ ਇਹ ਕੁੱਝ ਤਪਸਥਾਨ ਤੇ ਰਹਿੰਦਾ ਸੀ ਇਹ ਪ੍ਰਵਾਸੀ ਆਪਣੇ ਪਰਿਵਾਰ ਤੇ ਪੰਜ ਬੱਚਿਆਂ ਨਾਲ ਐਸਪੀ ਮੋਹਿਤ ਅਗਰਵਾਲ ਨੇ ਦਿੱਤੀ ਪੂਰੇ ਮਾਮਲੇ ਬਾਰੇ ਜਾਣਕਾਰੀ ਵਿਚ ਇੱਕ ਬੜਾ ਹੀ ਹੈਰਾਨੀਜਨਕ ਮਾਮਲਾ ਸਾਹਮਣੇ ਆਇਆ ਜਿੱਤੇ ਇੱਕ ਵਿਅਕਤੀ ਦਾ ਕਤਲ ਕਰ ਦਿੱਤਾ ਗਿਆ ਦੋ ਨਿਹੰਗਾਂ ਵੱਲੋਂ ਬੱਛੇ ਮਾਰ-ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਐਸ.ਪੀ. ਮੋਹਿਦ ਅਗਰਵਾਲ ਨੇ ਪ੍ਰੈਸ ਕਾਨਫਰੰਸ ਕਰਕੇ ਪੂਰੇ ਮਾਮਲੇ ਦੀ ਜਾਣਕਾਰੀ ਦਿੱਤੀ ਹੈ ਉਹਨਾਂ ਦੱਸਿਆ ਕਿ ਦੋ ਨਿਹੰਗਾਂ ਨੇ ਇੱਕ ਵਿਅਕਤੀ ਨੂੰ ਬੱਛਾ ਮਾਰ-ਮਾਰ ਕੇ ਉਸ ਦਾ ਕਤਲ ਕਰ ਦਿੱਤਾ ਅਤੇ ਉਸ ਦੇ ਨਾਲ ਕਾਫੀ ਕੁੱਟਮਾਰ ਕੀਤੀ ਹੈ ਅਤੇ ਮੀਆਪੁਰ ਚੰਗਰ ਪਿੰਡ ਦਾ ਇਹ ਮਾਮਲਾ ਹੈ ਜਿਨ੍ਹਾਂ ਵਿੱਚੋਂ ਇੱਕ આરોપી ਰੋਪੜ ਦਾ ਰਹਿਣ ਵਾਲਾ ਹੈ ਅਤੇ ਦੂਸਰਾ આરોપી ਜੋ ਕਿ ਨਿਹੰਗ ਹੈ ਉਹ ਬਰੋਲੀ ਪਿੰਡ ਦਾ ਰਹਿਣ ਵਾਲਾ ਹੈ ਕੀ ਕਹਿ ਰਹੇ ਨੇ ਐਸਪੀ ਮੋਹਿਤ ਅਗਰਵਾਲ ਇਸ ਪੂਰੇ ਮਾਮਲੇ ਨੂੰ ਲੈ ਕੇ ਆਓ ਤੁਹਾਨੂੰ ਵੀ ਸੁਣਾਉਂਦੇ ਹਾਂ ਜੀ ਕੱਲ ਸਾਨੂੰ ਇੱਥੇ ਮਾਜਰੀ ਪੁਲਿਸ ਸਟੇਸ਼ਨ ਦੇ ਜਿਹੜੇ ਹੈਗੇ ਏਰੀਏ ਦੇ ਵਿੱਚ ਦੀਵਾਰ ਦਾ ਤੈ ਜੀ ਇਹ ਮਿਆਪੁਰ ਚੰਗਰ ਪਿੰਡ ਪੈਂਦਾ ਇੱਥੇ ਰੋਪੜ ਦੀ ਹੱਦ ਨਾਲ ਲੱਗਦਾ ਹੈ ਉੱਥੇ ਪਿੰਡ ਤੋਂ ਕੱਲ ਸਾਨੂੰ ਇਤਲਾਹ ਮਿਲੀ ਕਿ ਜਿਹੜਾ ਹੈ ਇੱਕ ਉਥੇ ਪ੍ਰਵਾਸੀ ਮਜ਼ਦੂਰ ਸੀਗਾ ਜੋ ਪੱਠੇ ਤੇ ਲੇਬਰ ਦਾ ਕੰਮ ਕਰ ਰਿਹਾ ਸੀਗਾ ਜਿਹਦਾ ਨਾਂ ਸ਼ੈਂਕੀ ਸੀਗਾ ਤੇ ਉਹਦੇ ਪੰਜ ਬੱਚੇ ਨੇ ਤੇ ਇੱਕ ਉਹਦੀ ਵਾਈਫ ਹੈਗੀ ਐ ਉਹ ਨਾਲ ਉਥੇ ਰਹਿੰਦੇ ਸੀਗੇ ਤੇ ਲੀਬਰ ਦਾ ਕੰਮ ਕਰਦੇ ਸੀਗੇ ਉਹ ਰਾਤ ਨੂੰ ਮਿਸਿੰਗ ਸੀਗਾ ਤੇ ਸਵੇਰੇ ਜਿਹੜੀ ਹੈਗੀ ਸਾਡੇ ਕੋਲ ਇਹ ਤਲਾਹ ਆਂਦੀ ਹੈ ਕਿ ਮੇਰੇ ਘਰ ਵਾਲੇ ਨੂੰ ਜਿਹੜਾ ਇੱਥੇ ਇੱਕ ਬਾਬਾ ਸ਼ੇਰ ਸਿੰਘ ਜੀ ਦੀ ਸਮਾਦ ਹੈਗੀ ਐ ਮਿਆਪੁਰ ਚਾਂਗਰ ਦੇ ਵਿੱਚ ਹੀ ਉਥੇ ਕੋਈ ਦੋ ਨਿਹੰਗ ਸਿੰਘ ਹੈਗੇ ਨੇ ਉਹਨਾਂ ਨੇ ਉਹਨੂੰ ਜਿਹ ਇਲੀਗਲੀ ਕਨਫਾਈਨ ਕੀਤਾ ਹੋਇਆ ਤੇ ਉਥੇ ਕੁੱਟਮਾਰ ਕੀਤੀ ਆ ਤੇ ਉਥੇ ਉਹਦੀ ਮੌਤ ਹੋ ਗਈ ਇਦੇ ਸੰਬੰਧ ਦੇ ਵਿੱਚ ਜਿਹੜਾ ਸ਼ੈਂਕੀ ਮ੍ਰਿਤਕ ਹੈ ਉਹਦੀ ਵਾਈਫ ਅਪ੍ਰਿੰਕਾ ਦੇ ਬਿਆਨ ਦੇ ਉੱਤੇ ਐਫ ਆਈ ਆਰ ਨੰਬਰ 70 ਅਧੀਨ ਤਾਰਾ 103 ਤੇ 126 2 ਬੀ ਐਨ ਐਸ ਯਾਨੀ ਕਿ ਮਰਡਰ ਤੇ ਆਪਣਾ ਇਲੀਗਲ ਕਨਫਾਈਨਮੈਂਟ ਦੀ ਜਿਹੜੀ ਹੈਗੀ ਹੈ ਐਫ ਆਈ ਆਰ ਦਰਜ ਕੀਤੀ ਗਈ ਦਰਜ ਕਰਨ ਤੋਂ ਬਾਅਦ ਜਿਹੜਾ ਹੈਗਾ ਦੋਨੋਂ ਦੋਸ਼ੀਆਂ ਨੂੰ ਕੱਲ ਦੇ ਵਿੱਚ ਹੀ ਅਰੈਸਟ ਕਰ ਲਿਆ ਗਿਆ ਜਿਹੜੇ ਦੋਨੋਂ ਦੋਸ਼ੀ ਹੈਗੇ ਨੇ ਇਹਨਾਂ ਦਾ ਨਾਂ ਹੈ ਇੱਕ ਤਾਂ ਹੈ ਸੁਧਾਗਰ ਸਿੰਘ ਪੁੱਤਰ ਮਿਸ਼ਰਾ ਸਿੰਘ ਜੋ ਪਿੰਡ ਕੋਟਲੀ ਥਾਣਾ ਮੁਰਿੰਡਾ ਦਾ ਰੋਪੜ ਦਾ ਰਹਿਣ ਵਾਲਾ ਤੇ ਦੂਜਾ ਇੰਦਰਜੀਤ ਸਿੰਘ ਪੁੱਤਰ ਕਰਮ ਸਿੰਘ ਵਾਸੀ ਬਰੋਲੀ ਤਹਿਸੀਲ ਖਰੜ ਮੋਹਾਲੀ ਦਾ ਜਿਹੜਾ ਹੈਗਾ ਇਹ ਰਹਿਣ ਵਾਲਾ ਹੈ ਇਹ ਦੋ ਦੋਸ਼ੀ ਨੇ ਜਿਹੜੇ ਇਸ ਮੁਕੱਦਮੇ ਦੇ ਵਿੱਚ ਅਰੈਸਟ ਕੀਤੇ ਗਏ ਨੇ ਸਰ ਕੋਈ ਕ੍ਰਿਮੀਨਲ ਰਿਕਾਰਡ ਉਹਨਾਂ ਦਾ ਹੈਗਾ ਹਾਂਜੀ ਇਹਨਾਂ ਦਾ ਜਿਹੜਾ ਹੈਗਾ ਨੇਹ ਜਿਹੜਾ ਆਪਣਾ ਸੁਦਾਗਰ ਸਿੰਘ ਹੈ ਇਹਦੇ ਤੇ 42 ਨੰਬਰ ਮੁਕੱਦਮਾ ਹੈ 2010 ਦੇ ਵਿੱਚ ਲੜਾਈ ਝਗੜੇ ਦਾ ਜਿਹੜਾ ਦਰਜ ਹੋਇਆ ਸੀਗਾ ਚਮਕੌਰ ਸਾਹਿਬ ਤੇ ਜਿਹੜਾ ਦੂਸਰਾ ਦੋਸ਼ੀ ਹੈ 인ਦਰਜੀਤ ਸਿੰਘ ਇਹਦੇ ਤੇ ਜਿਹੜਾ ਹੈਗਾ ਲੜਾਈ ਝਗੜੇ ਦਾ ਪਰਚਾ ਸਦਰ ਖਰੜ ਦੇ ਵਿੱਚ ਦਰਜ ਹੈ ਹੋਇਆ ਜਿਹੜਾ ਹੈਗਾ ਇਸ ਇਨਸੀਡੈਂਟ ਦੇ ਵਿੱਚ ਇਹ ਹੀ ਹੈ ਜੀ ਕਿ ਇਹ ਜਿਹੜਾ ਹੈਗਾ ਰਾਤ ਨੂੰ ਆਪਣਾ ਖਾਣਾ ਖਾ ਕੇ ਆਪਣਾ ਗਿਆ ਸੀਗਾ ਕਿਸੇ ਦੋਸਤ ਮਿੱਤਰ ਨੂੰ ਮਿਲਣ ਜਦੋਂ ਆ ਰਿਹਾ ਸੀਗਾ ਤਾਂ ਇਹ ਕਹਿੰਦੇ ਪਾਣੀ ਪੀਣ ਦੇ ਲਈ ਉੱਥੇ ਸਮਾਦ ਕੋਲੇ ਚਲਾ ਗਿਆ ਉੱਥੇ ਉਹਨਾਂ ਨੇ ਇਹਨੂੰ ਜਿਹੜਾ ਹੈਗਾ ਆਪਦਾ ਬੰਦੀ ਬਣਾ ਲਿਆ ਵੀ ਛੱਕੀ ਜਾਪਦੇ ਹੋਏ ਤੇ ਇਹਦੀ ਕੁੱਟਮਾਰ ਕਾਫੀ ਕੀਤੀ ਗਈ ਉਸ ਦੇ ਵਿੱਚ ਜਦੋਂ ਇਹ ਗੱਲ ਸਵੇਰ ਉਹਦੀ ਵਾਈਫ ਨੂੰ ਪਤਾ ਲੱਗਦੀ ਹੈ ਵੀ ਸ਼ਾਇਦ ਮੇਰਾ ਘਰ ਵਾਲਾ ਉੱਥੇ ਹੈ ਸਮਾਦ ਦੇ ਉੱਤੇ ਹੈ ਤਾਂ ਉਹ ਆਪਣਾ ਨਾਲ ਦੀ ਨਾਲ ਉੱਥੇ ਪਹੁੰਚਦੀ ਹੈ ਜਦੋਂ ਉੱਥੇ ਜਾ ਕੇ ਉਹ ਦੇਖਦੀ ਹੈ ਤਾਂ ਉਹਦਾ ਹਸਬੰਡ ਉਸ ਟਾਈਮ ਉੱਥੇ ਜੋਦਾ ਸੀਗਾ ਉੱਥੇ ਪਰ ਉਹ ਉਹਦੇ ਤੇ ਖੂਨ ਆ ਰਿਹਾ ਸੀਗਾ ਤੇ ਉੱਥੇ ਪਿਆ ਸੀਗਾ ਉਹ ਥਲੇ ਡਿੱਗਿਆ ਹੋਇਆ ਉਹਨੇ ਉਸ ਟਾਈਮ ਉੱਥੇ ਜਿਹੜਿਆ ਸੁਦਾਗਰ ਤੇ ਇੰਦਰਜੀਤ ਆ ਦੋਨਾਂ ਨੂੰ ਰਿਕੁਐਸਟ ਕੀਤੀ ਵੀ ਮੇਰਾ ਜਿਹੜਾ ਘਰ ਵਾਲਾ ਵੀ ਇਹਨੂੰ ਮੇਰੇ ਨਾਲ ਜਾਣ ਦਿੱਤਾ ਜਾਵੇ ਇਹਦਾ ਇਲਾਜ ਕਰਾਉਣਾ ਜ਼ਰੂਰੀ ਆ ਵੀ ਇਹਦੇ ਸੱਟਾਂ ਲੱਗੀਆਂ ਹੋਈਆਂ ਨੇ ਕਾਫੀ ਰਿਕੁਐਸਟ ਵਗੈਰਾ ਕੀਤੀ ਤੇ ਆਪਣਾ ਉਹਨਾਂ ਦੱਸਿਆ ਵੀ ਮੈਂ ਅਸੀਂ ਉਹਨੂੰ ਲੋਕਲ ਹੀ ਲੇਬਰ ਕਰਦੇ ਆ ਮੈਂ ਵਾਈਫਾਂ ਸਾਰਾ ਕੁਝ ਬਟ ਉਹਨਾਂ ਨੇ ਉਹਨੂੰ ਉੱਥੋਂ ਜਿਹੜਾ ਹੈਗਾ ਧਰਾਤਮਕਾ ਕੇ ਤੋਰਤਾ ਤੇ ਉਹਨੂੰ ਉੱਥੋਂ ਲਿਜਾਣ ਨਹੀਂ ਦਿੱਤਾ ਫੇਰ ਉਸ ਤੋਂ ਬਾਅਦ ਉਹ ਪਿੰਡ ਦੇ ਕੁਝ ਹੋਰ ਜਿਹੜੇ ਲੋਕ ਨੇ ਉਹਨਾਂ ਨੂੰ ਇਕੱਠੇ ਕਰਕੇ ਤੇ ਕਾਫੀ ਬੰਦੇ ਜਦੋਂ ਇਕੱਠੇ ਹੋ ਕੇ ਪਹੁੰਚਦੇ ਨੇ ਉਦੋਂ ਵੀ ਉਹ ਸਹਿਕਰ ਤੇ ਉਦੋਂ ਉਹਨਾਂ ਨੇ ਜਦੋਂ ਉਹਨੂੰ ਕੀਤਾ ਕਿ ਅਸੀਂ ਲੈ ਕੇ ਜਾਂਦੇ ਹਾਂ ਉਸੇ ਟਾਈਮ ਹੀ ਉਹਨਾਂ ਨੇ ਕੁਝ ਹੀ ਪਲਾਂ ਦੇ ਵਿੱਚ ਮੌਕੇ ਤੇ ਦਮ ਤੋੜਤਾ ਤਾਂ ਇਹ ਸਾਰਾ ਜਿਹੜਾ ਹੈਗਾ ਇਨਸੀਡੈਂਟ ਇੱਥੇ ਰਿਪੋਰਟ ਹੋਇਆ ਸੀ ਜੀ ਤੇ ਸਰ ਮਾਨੀਅਕ ਅਦਾਲਤ ਤੇ ਪੇਸ਼ ਕੀਤਾ ਉਹਨਾਂ ਕਿੰਨੇ ਦਿਨ ਦਾ ਬੋਸ ਰਿਮਾਂਡ ਮਿਲੇ ਜੀ ਅੱਜ 2 ਦਿਨ ਦਾ ਪੁਲਿਸ ਰਿਮਾਂਡ ਜਿਹੜਾ ਹੈਗਾ ਮਾਨੀਅਕ ਅਦਾਲਤ ਉਲ ਦਿੱਤਾ ਗਿਆ ਤੇ ਉਸ ਤੋਂ ਬਾਅਦ ਅੱਗੇ ਇਹਨਾਂ ਦੀ ਪੁੱਛ ਕੇ ਛੋੜ ਕੀਤੀ ਜਾਊ ਮੌਤ ਦੇ ਘਟਕਾਰ ਨੂੰ ਵਾਸਤੇ ਕੋਈ ਹਥਿਆਰ ਦਾ ਇਸਤੇਮਾਲ ਕੀਤਾ ਰਿਹਾ ਜਿਹੜਾ ਸਾਡੇ ਕੋਲੇ ਹੁਣ ਤੱਕ ਤਫਤੀਸ਼ ਚ ਆਇਆ ਜੀ ਉਹ ਇਹ ਆਇਆ ਵੀ ਇਹਨਾਂ ਕੋਲੇ ਇੱਕ ਬਰਛਾ ਸੀਗਾ ਉਹਦੇ ਨਾਲ ਜਿਹੜਾ ਹੈਗਾ ਉਹਦੀ ਕਟਮਾਰ ਕੀਤੀ ਗਈ ਹੈ ਬਾਕੀ ਜਿਹੜਾ ਹੈਗਾ ਉਹ ਵੀ ਹੁਣ ਦੌਰਾਨੀ ਤਫਤੀਸ਼ ਜਿਹੜਾ ਹੈਗਾ ਉਹ ਹੈ ਜਾਂ ਕੋਈ ਹੋਰ ਵੈਪਨ ਹੈਗਾ ਉਹ ਬਰਾਮਦ ਕਰਵਾਇਆ ਜਾਊਗਾ ਪੁੱਛਗਿੱਛ ਕਰਕੇ ਮਾਰਨ ਦਾ ਕੀ ਕਾਰਨ ਸਾਹਮਣੇ ਆਇਆ ਦੀ ਗੱਲ ਕਰੀਏ ਮਾਰਨ ਦਾ ਜਿਹੜਾ ਕਾਰਨ ਸਾਹਮਣੇ ਇਹੀ ਆ ਰਿਹਾ ਜੀ ਕਿ ਇਹਨਾਂ ਨੂੰ ਜਾਂ ਤਾਂ ਕੋਈ ਸ਼ੱਕੀ ਲੱਗਿਆ ਬੰਦਾ ਪਰ ਉਸ ਤੋਂ ਬਾਅਦ ਇਹ ਆਪ ਕਾਨੂੰਨ ਨੂੰ ਸਾਰੇ ਨੂੰ ਆਪ ਦੇ ਹੱਥ ਚ ਲੈ ਲਿਆ ਕੁੱਟਮਾਰ ਕੀਤੀ ਗਈ ਅਗਰ ਕੋਈ ਇਹੋ ਜੀ ਗੱਲ ਸ਼ੱਕੀ ਸੀਗੀ ਤੇ ਜਦੋਂ ਵਾਈਫ ਉਹਦੀ ਆ ਗਈ ਸੀਗੀ ਜਾਂ ਪਿੰਡ ਦੇ ਨਾਲ ਨੋਕਲ ਪਿੰਡ ਸੀਗਾ ਉੱਥੋਂ ਜਾ ਕੇ ਟਾਈ ਅਪ ਕੀਤਾ ਜਾ ਸਕਦਾ ਸੀਗਾ ਜੇ ਕੋਈ ਇਹੋ ਜੀ ਗੱਲਬਾਤ ਹੈ ਕੁੱਟਣ ਮਾਰਾ ਦਾ ਤਾਂ ਕੋਈ ਮਤਲਬ ਹੀ ਨਹੀਂ ਸੀਗਾ ਜੇ ਬੰਦੇ ਨੂੰ ਓਵਰ ਪਾਵਰ ਕਰ ਲਿਆ ਗਿਆ ਸੀਗਾ ਤਾਂ ਇਮੀਡੀਏਟਲੀ ਉਹ ਚੀਜ਼ ਕੀਤੀ ਜਾਂਦੀ ਬਟ ਉਹਨੂੰ ਕੁੱਟਿਆ ਮਾਰਿਆ ਗਿਆ ਜਦੋਂ ਪਰਿਵਾਰ ਆਇਆ ਉਹਨਾਂ ਨੂੰ ਹੈਂਡ ਓਵਰ ਵੀ ਨਹੀਂ ਕੀਤਾ ਗਿਆ ਤੇ ਉਹਦਾ ਖੂਨ ਵਗਦਾ ਰਿਹਾ ਉਹ ਬੰਦਾ ਉੱਥੇ ਹੀ ਪਿਆ ਰਿਹਾ ਉਹ ਜਦੋਂ ਉੱਥੇ ਜਿਹੜੇ ਹੈਗੇ ਨੇ ਵੱਡੀ ਗਿਣਤੀ ਦੇ ਵਿੱਚ ਲੋਕ ਇਕੱਠੇ ਹੁੰਦੇ ਨੇ ਫੇਰ ਜਾ ਕੇ ਜਿਹੜਾ ਹੈਗਾ ਇਨੂੰ ਲੈ ਕੇ ਜਾਣ ਦੀ ਗੱਲ ਚੱਲਦੀ ਹੈ ਨਾਲ ਦੀ ਨਾਲ ਹੀ ਉਹਦੀ ਉੱਥੇ ਉਦੋਂ ਤੱਕ ਉਹ ਆਪਣਾ ਜਿਹੜਾ ਹੈਗਾ ਉਹਦਾ ਡੈਮੇਜ ਹੋ ਚੁੱਕਾ ਸੀ ਜਿਆਦਾ ਤੇ ਉਹਦੀ ਡੈਥ ਹੋ ਜਾਂਦੀ ਕਿਉਂਕਿ ਪਿੰਡ ਵਾਲਿਆਂ ਨੂੰ ਪਤਾ ਲੱਗਦਾ ਵੀ ਕਹਿ ਰਹੇ ਸੀਗੇ ਜਿਹੜੇ ਨਿਹੰਗ ਸਿੰਘ ਸੀਗੇ ਕਹਿ ਰਹੇ ਸੀਗੇ ਵੀ ਇਹਨੇ ਨਸ਼ਾ ਕੀਤਾ ਹੋ ਜੀਗਾ ਜਿਹੜਾ ਮ੍ਰਿਤਕ ਸੀਗਾ ਕੋਈ ਜੀ ਇਹ ਤਾਂ ਹੁਣ ਪੋਸਟਮਾਰਟਮ ਸਾਰਾ ਕਰਾਇਆ ਹੈ ਜੀ ਠੀਕ ਹੈ ਬਾਕੀ ਜਿਹੇ ਜਿਹੀ ਵੀ ਕਿਸੇ ਦੀ ਕੰਡੀਸ਼ਨ ਹੋਵੇ ਕਿਸੇ ਨੂੰ ਕੁੱਟਣ ਮਾਰਨ ਦਾ ਤਾਂ ਕਿਸੇ ਕੋਲ ਵੀ ਅਧਿਕਾਰ ਨਹੀਂ ਹੈਗਾ ਜੀ ਉਹ ਕਿਹੜੇ ਅਧਿਕਾਰ ਖੇਤਰ ਦੇ ਵਿੱਚ ਆ ਕੇ ਜਦੋਂ ਇੱਥੇ ਪੁਲਿਸ ਅਵੇਲੇਬਲ ਹੈ ਤੇ ਸਾਹਮਣੇ ਦੇ ਵਿੱਚ ਲੋਕ ਉੱਥੇ ਹੈਗੇ ਨੇ ਤਾਂ ਮਤਲ ਜਿਹੜਾ ਹਿਨਿਅਸ ਅਫੈਂਸ ਹੈਗਾ ਇਸ ਤਰੀਕੇ ਦੇ ਨਾਲ ਜਿਹੜਾ ਹੋਇਆ ਤਾਂ ਉਹਦੇ 'ਚ ਹੁਣ ਜਿਹੜਾ ਹੈ ਅਰੈਸਟ ਕਰ ਲਿਆ ਗਿਆ ਬਾਕੀ ਪੁੱਛਗਿੱਛ ਦੇ ਵਿੱਚ ਜੋ ਵੀ ਚੀਜ਼ਾਂ ਸਾਹਮਣੇ ਆਉਣਗੀਆਂ ਉਹ ਅਸੀਂ ਫਿਰ ਕੇਸ ਫਾਈਲ ਦੇ ਨਾਲ ਲੈ ਕੇ ਆਵਾਂਗੇ ਜਿਹੜੀ ਸਮਾਪਤ ਹੋ ਗਈ ਸੀ ਉਹ ਪਿੰਡ ਵਾਸੀਆਂ ਨੇ ਉਠਾਇਆ ਹੋਇਆ ਸੀ ਤਾਂ ਆਪਣੇ ਤੌਰ ਤੇ ਵੀ ਕਬਜਾ ਕੀਤਾ ਹੋਇਆ ਸੀ ਉਸੇ ਤਰ੍ਹਾਂ ਤੇ ਅੱਜ ਵੀ ਦੇਖੋ ਜੀ ਇਹ ਸਾਰਾ ਤਫਰੀਜ਼ ਦਾ ਵਿਸ਼ਾ ਇਹਦੇ ਬਾਰੇ ਨਹੀਂ ਹੋਇਆ ਤਾਂ ਅਸੀਂ ਮਰਡਰ ਦੇ ਨਾਲ ਕਨਸਰਨ ਸੀਗੇ ਉੱਥੇ ਉਹ ਕਿੱਥੋਂ ਆਏ ਨੇ ਕਿਉਂਕਿ ਦੋਨੋਂ ਹੀ ਜਿਹੜੇ ਹੈਗੇ ਨੇ ਮੀਆਂਪੁਰ ਚਾਂਗਰ ਦੇ ਤਾਂ ਹੈ ਨਹੀਂ ਕਿਉਂਕਿ ਅਸੀਂ ਜਿਹੜਾ ਇਹਨਾਂ ਦਾ ਤੁਹਾਨੂੰ ਦੱਸਿਆ ਵੀ ਇੱਕ ਦਾ ਜਿਹੜਾ ਹੈਗਾ ਸੰਬੰਧ ਆਪਣਾ ਰੋਪੜ ਨਾਲ ਹੈ ਤੇ ਦੂਜਾ ਜਿਹੜਾ ਹੈਗਾ ਉਹ ਖਰੜ ਜਿਹੜਾ ਹੈਗਾ ਉਧਰ ਦੀ ਸਾਈਡ ਹੈਗਾ ਸਦਰ ਖਰੜ ਦੇ ਏਰੀਆ ਨਾਲ ਥੈਂਕ ਯੂ ਜੀ ਠੀਕ ਹੈ ਥੈਂਕ ਯੂ ਥੈਂਕ ਯੂ